ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਅਸੀਂ ਖੜੇ ਅੱਜ ਰਾਏਕੋਟ ਦੇ ਜੋਹਲਾ ਰੋਡ ਤੇ। ਇੱਥੇ ਇੱਕ ਰਵਿਦਾਸ ਗੁਰੂ ਮਹਾਰਾਜ ਜੀ ਦਾ ਮੰਦਿਰ ਬਣਿਆ ਹੋਇਆ ਹੈ। ਉਹ ਬਿਲਕੁਲ ਮੰਦਿਰ ਜੋ ਬਣਿਆ ਹੈ, ਉਹਦੇ ਵਿੱਚ ਮੂਰਤੀ ਸਥਾਪਨਾ ਵੀ ਕੀਤੀ ਹੋਈ ਹੈ। ਉਹ ਮੰਦਿਰ ਦਾ ਜੋ ਦੇਖਣ ਨੂੰ ਯੋਗ ਹੈ, ਉਹ ਬਹੁਤ ਜ਼ਿਆਦਾ ਖਸਤਾ ਹਾਲਤ ਹੈਗੀ ਆ। ਇੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈ, ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਵਿਦਾਸ ਮੰਦਿਰ ਹੈਗਾ ਬਣਿਆ ਹੋਇਆ ਜੀ, ਇਹ ਜੋਹਲਾ ਰੋਡ ਰਾਏਕੋਟ ਜੀ। ਇਹ ਜੀ ਇਹ ਜੀ ਜੋਹਲਾ ਰੋਡ ਤੇ ਰਵਿਦਾਸ ਮਹਾਰਾਜ ਜੀ ਦੀ ਮੂਰਤੀ ਬਣਿਆ ਹੋਇਆ ਮੰਦਿਰ ਹੈ ਜੀ। ਇਹਦੇ ਵਿੱਚ ਛੱਤਾਂ ਬਾਲੇ ਬਿਲਕੁਲ ਖਸਤਾ ਹਾਲਤ। ਦੇਖੋ ਜੀ, ਇੱਥੇ ਦਾ ਰਵਿਦਾਸ ਮਹਾਰਾਜ ਜੀ ਦੇ ਇੱਥੇ ਤਾਂ ਕੋਈ ਨਾ, ਉੱਪਰੋਂ ਇੱਟਾਂ ਵੀ ਟੁੱਟੀਆਂ ਹੋਈਆਂ ਹਨ। ਪ੍ਰਸ਼ਾਸਨ ਨੂੰ ਇਹ ਚੀਜ਼ਾਂ ਦੇਖਣ ਦੀ ਲੋੜ ਹੈ। ਇਹ ਦੇਖੋ, ਛੋਟੇ ਛੋਟੇ ਬੱਚੇ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਭਜਨ ਗਾਨ ਵੀ ਕਰਦੇ ਆ ਸਵੇਰ ਸ਼ਾਮ ਬੱਚੇ। ਤੇ ਸਾਰੇ ਇੱਥੇ ਦੇ ਜਿਹੜੇ ਮਹੱਲੇ ਦੇ, ਇਸ ਏਰੀਏ ਦੇ, ਜੋਹਲਾ ਰੋਡ ਦੇ ਰਹਿਣ ਵਾਸੀ ਨੇ, ਸਾਰਿਆਂ ਨੇ ਇੱਥੇ ਬੈਠ ਕੇ ਭਜਨ ਕੀਰਤਨ ਕਰਦੇ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲੈਂਦੇ ਨੇ।
ਨਿਰਵੈਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਆਜੋ ਚਰਨੀ ਸ਼ੀਸ਼ ਨਿਵਾਈਏ, ਆਜੋ ਚਰਨੀ ਸ਼ੀਸ਼ ਨਿਵਾਈਏ, ਆਜੋ ਚਰਨੀ ਸ਼ੀਸ਼ ਨਿਵਾਈਏ, ਆਜੋ ਚਰਨੀ ਸ਼ੀਸ਼ ਨਿਵਾਈਏ। ਬਲਿਹਾਰੇ ਜਾਈਏ, ਦੇ ਬਲਿਹਾਰੇ ਜਾਈਏ। ਰੋਮ ਰੋਮ ਭਗਤੀ ਨਾਲ ਭਰਦਾ, ਰੋਮ ਰੋਮ ਭਗਤੀ ਨਾਲ ਭਰਦਾ, ਐਸੇ ਵਚਨ ਉਦਾਰਦਾ। ਕਾਂਚੀ ਵਿੱਚ ਸਤਿਗੁਰ ਮੇਰਾ, ਪਾਣੀ ਤੇ ਪੱਥਰ ਤਾਰਦਾ। ਕਾਂਚੀ ਵਿੱਚ ਸਤਿਗੁਰ ਮੇਰਾ, ਪਾਣੀ ਤੇ ਪੱਥਰ ਤਾਰਦਾ। ਦੁਨੀਆ।
ਰੋਸ਼ਨ ਕਰਦੀ ਆ ਕੇ ਉਹਦੇ ਰੱਬੀ ਤੇਰੇ, ਉਹਦੇ ਹੱਥੀਂ ਤੇਰੇ, ਉਹਦੇ ਹੱਥੀਂ ਤੇਰੇ। ਉਹਦੀ ਮਹਿਮਾ ਬੜੀ ਨਿਰਾਲੀ, ਸਭ ਦੇ ਕਾਜ ਸਵਾਰਦਾ। ਕਾਂਸ਼ੀ ਵਿੱਚ ਸਤਿਗੁਰ ਮੇਰਾ, ਪਾਣੀ ਤੇ ਪੱਥਰ ਤਾਰਦਾ। ਕਾਂਸ਼ੀ ਵਿੱਚ ਸਤਿਗੁਰ ਮੇਰਾ, ਪਾਣੀ ਤੇ ਪੱਥਰ ਤਾਰਦਾ। ਊਚ ਨੀਚ ਦੇ ਭੇਦ ਮੁਕਾ ਕੇ ਐਸੇ ਵਚਨ ਉਚਾਰੇ।
ਹਾਂਜੀ, ਇਹ ਜੋ ਜੋਹਲਾ ਰੋਡ ਦੇ ਉੱਪਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਣੀ ਹੋਈ ਮੂਰਤੀ ਸਥਾਪਨਾ ਕੀਤੀ ਆ, ਉਸ ਟਾਈਮ ਇਸ ਟਾਈਮ ਖੜੇ ਹੋਏ ਨੇ, ਕਮੇਟੀ ਦੇ ਸਾਰੇ ਮੈਂਬਰ ਖੜੇ ਹੋਏ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਮਹਾਰਾਜ ਦੀ ਮੂਰਤੀ ਦਾ ਪੂਰਾ ਜਾਣੀ ਮੰਦਿਰ ਦੀ ਪੂਰੀ ਹੁਣ ਹੋ ਰਿਹਾ, ਕੰਮ ਨਹੀਂ ਹੋਇਆ, ਤੇ ਕਿਉਂ, ਕੀ ਚੱਕਰ ਕੀ ਆ, ਕਿੱਥੇ ਇਹਨਾਂ ਦੀ ਰੁਕਾਵਟ ਪੈ ਰਹੀ ਆ, ਕਿੱਥੇ ਇਹਨਾਂ ਨੂੰ ਦਿੱਕਤ ਆ ਰਹੀ ਆ। ਆਓ ਗੱਲ ਕਰਦੇ ਹਾਂ। ਕੀ ਨਾਂ ਹੈ ਆਪਣਾ?
ਪਰਮਜੀਤ ਸਿੰਘ ਜੀ। ਸਤਿਗੁਰੂ ਸਾਹਿਬ ਮਹਾਰਾਜ ਕੀ ਜੈ।
ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ। ਅੱਛਾ ਪਰਮਜੀਤ ਸਿੰਘ ਜੀ, ਇਹ ਮੂਰਤੀ ਸਥਾਪਨਾ ਕਿੰਨੇ ਤੋਂ ਹੋਈ ਹੋਈ ਹੈ ਜੀ?
ਇਹ ਮੂਰਤੀ ਨੂੰ ਤਾਂ ਜੀ 15-20 ਸਾਲ ਹੋ ਗਏ। ਸਾਡੇ ਕੋਲੇ ਜਗ੍ਹਾ ਹੈ ਨਹੀਂ ਸੀ ਇੱਥੇ, ਵੋਟਾਂ ਦਾ ਇਲੈਕਸ਼ਨਾਂ ਦਾ ਟਾਈਮ ਸੀ। ਸਾਡੇ ਐਮਐਲਏ ਸਾਹਿਬ ਨਾਲ ਗੱਲ ਕਰੀ ਸੀ ਅਸੀਂ ਵੀ ਸਾਨੂੰ ਜਗ੍ਹਾ ਚਾਹੀਦੀ ਹੈ ਮੂਰਤੀ ਵਾਸਤੇ। ਉਹ ਜਗ੍ਹਾ ਸਾਨੂੰ ਜੀ ਇਹਨਾਂ ਨੇ ਦੇਤੀ ਸੀਗੀ। ਉਹ ਐਮਐਲਏ ਸਾਹਿਬ ਇੱਥੇ ਦੇ ਹਾਰ ਗਏ, ਡਾਕਟਰ ਅਮਰ ਸਿੰਘ। ਹਾਰਨ ਦੇ ਨਾਲ ਕਮੇਟੀ ਨੇ ਸਾਡੇ ਤੇ ਧਾਵਾ ਬੋਲਤਾ ਵੀ ਇੱਥੋਂ ਭਾਈ ਤੁਸੀਂ ਮੂਰਤੀ ਚੱਕ ਲਓ ਤੇ ਨਹੀਂ ਤਾਂ ਤੁਹਾਡੇ ਤੇ ਪਰਚਾ ਦਰਜ ਹੋ ਜੂ। ਅਸੀਂ ਕਿਹਾ ਜੀ ਪਰਚੇ ਦਰਜ ਬੜੇ ਹੁੰਦੇ ਆਏ ਆ, ਪਰ ਹੋ ਜਾਣ ਦੋ, ਅਸੀਂ ਨਹੀਂ ਪਰਵਾਹ ਮੰਨਦੇ ਇਹ ਗੱਲ ਦੀ। ਤੇ ਉਸ ਤੋਂ ਬਾਅਦ ਸਾਨੂੰ ਅਸੀਂ ਭਰਾਵਾਂ ਦੀ ਰਾਏ ਲਈ ਤੇ ਉੱਥੇ ਅਸੀਂ ਜਗਰਾਉਂ ਕੇਸ ਲਾਤਾ ਜੀ। ਜਗਰਾਉਂ।
ਕਮੇਟੀ ਜੀ, ਕਿਹੜੀ ਕਮੇਟੀ ਰੋਕ ਲਿਆ ਤੁਹਾਨੂੰ ਇਹ?
ਇਹ ਜੀ ਮਿਊਨਿਸਪਲ ਕਮੇਟੀ ਹੈ ਜੀ ਸਾਡੇ ਰਾਏਕੋਟ ਦੀ।
ਮਿਊਨਿਸਪਲ। ਮਿਊਨਿਸਪਲ।
ਹਾਂਜੀ।
ਠੀਕ ਹੈ ਜੀ। ਉਹ ਕੀ ਕਹਿ ਰਿਹਾ ਇੱਥੇ ਮੰਦਿਰ?
ਉਹ ਕਹਿੰਦੇ ਜੀ ਤੁਸੀਂ ਮੂਰਤੀ ਬਾਹਰ ਕੱਢ ਲਓ, ਅਸੀਂ ਜਿੰਦਾ ਲਾ ਦਿਆਂਗੇ ਇਹਨੂੰ। ਅਸੀਂ ਕਿਹਾ ਜੀ ਅਸੀਂ ਨਹੀਂ ਕੱਢਣੀ, ਤੁਸੀਂ ਕੱਢਣੀ ਹੈ ਕੱਢ ਦਿਓ, ਪਰ ਅਸੀਂ ਮੂਰਤੀ ਬਾਹਰ ਨਹੀਂ ਕੱਢਣੀ ਹੈਗੀ। ਫਿਰ ਅਸੀਂ ਸਾਰੇ ਮਹੱਲੇ ਨਾਲ ਰਾਏ ਕਰਕੇ ਅਸੀਂ ਕੇਸ ਲਾਤਾ ਜੀ ਇਹਦੇ ਤੇ।
ਯਾਨੀ ਤੁਸੀਂ ਸਾਰਾ ਮਹੱਲਾ ਮਿਲ ਕੇ ਇੱਥੇ ਸੁਬਾਹ ਸ਼ਾਮ ਮਹਾਰਾਜ
ਹਾਂਜੀ, ਇੱਥੇ ਮਹਾਰਾਜ ਦਾ ਜੱਸ ਚੱਲਦਾ ਜੀ ਤੇ ਇੱਥੇ ਸੰਗਰਾਂਦ ਵੀ ਮਨਾਈ ਜਾਂਦੀ ਆ, ਸ਼ਾਮ ਨੂੰ ਬੱਚੇ ਕੀਰਤਨ ਵੀ ਹੋ ਰਿਹਾ ਜੀ।
ਜੀ, ਠੀਕ ਹੈ ਜੀ।
ਹਾਂਜੀ।
ਯਾਨੀ ਜਿਹੜੀ ਤੁਹਾਡੇ ਜਿਹੜੀ ਸਥਾਪਨਾ ਕਰੀ ਹੈ ਮੂਰਤੀ, ਉਹਨਾਂ ਨੂੰ ਉਹ ਕਹਿੰਦੇ ਵੀ ਤੁਸੀਂ ਚੱਕ ਦਿਓ।
ਹਾਂਜੀ, ਹਾਂਜੀ।
ਤੁਹਾਡੇ ਕੋਲੇ ਹੋਰ ਕੋਈ ਚਾਰਾ ਨਹੀਂ, ਹੋਰ ਕੋਈ ਰਸਤਾ ਨਹੀਂ?
ਕੋਈ ਰਸਤਾ ਨਹੀਂ ਜੀ ਸਾਡੇ ਕੋਲੇ। ਹਾਂਜੀ, ਇੱਥੇ 100-200 ਘਰ ਵੀ ਬੈਠਾ ਤੇ ਧਰਮਸ਼ਾਲਾ ਵੀ ਇਹਦੇ ਵਿੱਚ ਆ ਜੀ। ਇਹਦੇ ਵਿੱਚ ਗੁਰਦੁਆਰਾ ਸਾਹਿਬ ਵੀ ਇੱਧਰ ਪਾਇਆ ਹੋਇਆ ਵਾ, ਇਹ ਜਗ੍ਹਾ ਦੇ ਵਿੱਚ ਹੀ ਪਾਇਆ ਹੋਇਆ ਜ਼ਿਮੀਂਦਾਰਾਂ ਦਾ।
ਠੀਕ ਹੈ ਜੀ।
ਹਾਂਜੀ।
ਇਹ ਸੀਗੇ ਜੀ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਮੂਰਤੀ ਸਥਾਪਨਾ ਕਰਨ ਦੇ ਵਿੱਚ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੁਣ ਤੱਕ। ਇਹਨਾਂ ਦਾ ਕਹਿਣਾ ਵਾ ਕਿ ਸਾਡੇ ਇੱਥੇ ਘੱਟੋ ਘੱਟ 200 ਘਰ ਇੱਥੇ ਇਸ ਟਾਈਮ ਮੌਜੂਦ ਰਹਿੰਦੇ ਆ ਜੀ ਜੋਹਲਾ ਰੋਡ ਤੇ। ਜੋਹਲਾ ਰੋਡ ਤੇ 200 ਘਰ ਮੌਜੂਦ ਹੈਗਾ ਵਾ। ਇਹਨਾਂ ਨੇ ਤਾਂ ਕਰਕੇ ਇਸ ਕਰਕੇ ਮਿਲ ਜੁਲ ਕੇ ਸਾਰੇ ਭਗਵਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਣਗਾਨ ਕਰਦੇ ਆ। ਇਹਨਾਂ ਦੇ ਵਿੱਚ ਵਾਧਾ ਬਣ ਰਿਹਾ। ਹੁਣ ਇਹਨਾਂ ਨੇ ਕੇਸ ਵੀ ਲਾਇਆ ਹੋਇਆ, ਇਹਨਾਂ ਦਾ ਕੇਸ ਦੀ ਕੋਈ ਸੁਣਵਾਈ ਹਜੇ ਤੱਕ ਹੋਈ ਨਹੀਂ। ਇਹ ਸੀਗੇ ਜੀ ਪਰਮਜੀਤ ਸਿੰਘ ਜੀ। ਹੁਣ ਉਹ ਕੁਝ ਮਾਤਾ ਜੀ ਹੁਣੇ ਖੜੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਆਪਣਾ ਕੀ ਨਾਂ ਜੀ?
ਸਰਜੀਤ ਕੌਰ।
ਸਰਜੀਤ ਕੌਰ ਭੈਣ ਜੀ। ਤੁਹਾਡਾ ਕੀ ਕਹਿਣਾ ਜੀ ਮੰਦਿਰ ਦੇ ਬਾਰੇ ਭੈਣ ਜੀ?
ਜਦੋਂ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਡਾ ਤਾਂ ਜੀ ਮੰਦਿਰ ਇਹ ਕਹਿਣਾ ਵੀ ਅਸੀਂ ਗੁਰੂ ਨਾਲ ਜੁੜਨਾ ਚਾਹੁੰਦੇ ਹਾਂ ਤੇ ਸਾਨੂੰ ਵਿੱਚ ਤੋੜਨਾ ਚਾਹੁੰਦੇ।
ਤੁਹਾਡਾ ਕੀ ਕਹਿਣਾ ਵਾ? ਤੁਸੀਂ ਜਿਹੜੇ ਇੱਥੋਂ ਦੇ ਐਮਐਲਏ ਸਾਹਿਬ ਨੇ, ਉਹ ਵੀ ਰਮਦਾਸੀਆ ਕੌਮ ਦੇ ਨਾਲ, ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਆ।
ਹਾਂਜੀ। ਹਾਂਜੀ।
ਕੀ ਤੁਸੀਂ ਉਹਨਾਂ ਕੋਲ ਜਾ ਕੇ ਆਪਣੀ ਫਰਿਆਦ ਲੈ ਕੇ ਗਏ?
ਹਾਂਜੀ, ਪਹਿਲਾਂ ਅਸੀਂ ਗਏ ਸੀ।
ਹਾਂਜੀ।
ਉਹਨਾਂ ਨੇ ਸਾਨੂੰ ਜਾਣੀ ਪੂਰਾ ਸਾਥ ਦਿੱਤਾ। ਉਹ ਹੁਣ ਵੀ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡਾ ਅਸੀਂ ਪੂਰਾ ਸਾਥ ਦੇਵਾਂਗੇ ਮੰਦਿਰ ਬਾਰੇ।
ਵਿਸ਼ਵਾਸ ਦਿਵਾਇਆ?
ਹਾਂਜੀ, ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਉਹਨਾਂ ਨੇ। ਅਸੀਂ ਜਾ ਕੇ ਆਏ, ਥੋੜੇ ਦਿਨ ਹੋਏ ਉਦਣ। ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਮੇਰਾ ਵੀ ਗੁਰੂ ਆ। ਐਮਐਲਏ ਸਾਹਿਬ ਹਾਕਮ ਸਿੰਘ ਜੀ ਕਹਿੰਦੇ ਵੀ ਸਾਡਾ ਵੀ ਗੁਰੂ ਆ, ਅਸੀਂ ਤੁਹਾਡੇ ਨਾਲ।
ਤੁਹਾਡਾ ਕੀ ਕਹਿਣਾ, ਤੁਸੀਂ ਕੇਸ ਕਿਹੜਾ ਕਰਿਆ? ਤੁਸੀਂ ਕੇਸ ਦੇ ਵਿੱਚ ਤੁਸੀਂ ਸਾਰੇ ਜਣੇ ਇਕੱਠੇ ਕੇਸ ਕੀਤਾ ਇਹ?
ਹਾਂਜੀ, ਅਸੀਂ ਇਕੱਠੇ ਕਰਕੇ, ਵਿਹੜਾ ਸਾਡਾ ਸਾਰਾ ਨਾਲ ਹੀ ਸੀ, ਸਭ ਦੇ ਸਾਈਨ ਹੋ ਕੇ ਉੱਥੇ ਗਏ ਹੋਏ ਆ। ਵੀ ਐਸੇ ਕਰਕੇ ਕੇਸ ਕੀਤਾ ਸੀ ਵੀ ਸਾਨੂੰ ਕਮੇਟੀ ਰੋਕ ਲਾ ਰਹੀ ਆ, ਵੀ ਸਾਡਾ ਗੁਰੂ ਦਾ ਮੰਦਿਰ ਬਣਨਾ ਚਾਹੀਦਾ, ਅਸੀਂ ਚਾਹੇ ਕੁਛ ਹੋ ਜੇ, ਅਸੀਂ ਇੱਥੋਂ ਨਹੀਂ ਪਿੱਛੇ ਹਟਣਾ ਹੈ। ਹਾਂਜੀ।
ਸੁਬਹ ਸ਼ਾਮ ਇੱਥੇ ਅਰਦਾਸ ਬੇਨਤੀ ਕਰਦੇ?
ਹਾਂਜੀ, ਸੁਬਹ ਸ਼ਾਮ ਰੇਣੂਆ ਲੱਗਦਾ, ਅਰਦਾਸ ਬੇਨਤੀ ਹੁੰਦੀ ਹੈ, ਸੰਗਰਾਂਦ ਮਨਾਉਂਦੇ ਆ। 3 ਸਾਲ ਹੋ ਗਏ ਗੁਰੂ ਦਾ ਦਿਨ ਅਸੀਂ ਇੱਥੇ ਮਨਾਉਂਦੇ ਆ। ਸਾਨੂੰ ਹੋਰ ਨੇੜੇ ਕੋਈ ਨਹੀਂ ਸੀ ਮੰਦਿਰ ਨਾ, ਤੇ ਹੋਰ ਬਾਬੇ ਜੀ ਦੀ ਮੂਰਤੀ ਨਹੀਂ ਸੀ। ਅਸੀਂ ਹੁਣ ਆਪ ਮਨਾਉਣ ਲੱਗੇ ਆ, 3 ਸਾਲ ਹੋ ਗਏ ਇੱਥੇ।
ਠੀਕ ਹੈ, ਤੁਸੀਂ ਕਾਸ਼ੀ ਵਗੈਰਾ ਵੀ ਜਾਂਦੇ ਹੋ ਸਾਰੇ?
ਹਾਂਜੀ, ਸਾਡੇ ਘਰਦਿਆਂ ਨੂੰ 15 ਸਾਲ ਹੋ ਗਏ ਉੱਥੇ ਜਾ ਕੇ ਲੰਗਰ ਲਾਉਂਦੇ ਸੀਗੇ।
ਮੂਰਤੀ ਕਿੰਨੇ ਟਾਈਮ ਰੱਖੀ ਨੇ ਜੀ?
ਮੂਰਤੀ ਉਦੋਂ ਥੋੜਾ ਚਿਰ ਬਾਅਦ ਲਿਆਂਦੀ, ਹੋ ਗਏ 13-14 ਸਾਲ ਮੂਰਤੀ ਆਈ ਨੂੰ ਜੀ। ਹੁਣ ਇਹ
ਪਹਿਲਾਂ ਤੁਹਾਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕਿਉਂ ਰੱਖਦੇ ਹੋ ਹੁਣ ਤੱਕ?
ਪਹਿਲਾਂ ਤਾਂ ਜੀ ਘਰੇ ਹੀ ਪਈ ਸੀ ਕਿਸੇ ਦੇ।
ਕਿਸੇ ਦੇ ਘਰੇ?
ਹਾਂਜੀ।
ਇੱਥੇ ਰੱਖੇ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ 3 ਸਾਲ ਹੋ ਗਏ।
3 ਸਾਲ ਹੋ ਗਏ।
ਹਾਂਜੀ।
3 ਸਾਲ ਤੋਂ ਇੱਕ ਆਹੀ ਕਮਰਾ ਜਿਹੜਾ ਬਣਿਆ ਹੋਇਆ ਇਹੀ ਹੈ?
ਹਾਂਜੀ, ਇਹੀ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਹੋ ਕਿ ਇੱਥੇ ਵਧੀਆ ਮੰਦਿਰ ਬਣਿਆ ਜਾਵੇ?
ਹਾਂਜੀ।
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 ਤੇ ਜਿਹੜਾ ਤੁਹਾਡੇ ਤੇ ਨਗਰ ਕੌਂਸਲ ਨੇ ਜਾਂ ਕਿਸੇ ਨੇ ਹੋਰ ਤੁਹਾਡੇ ਰੋਕ ਲਾਈ ਆ, ਇਹ ਪਾਬੰਦੀਆਂ ਨੂੰ ਖਤਮ ਕੀਤਾ ਜਾਵੇ?
ਹਾਂਜੀ। ਹਾਂਜੀ।
ਠੀਕ ਹੈ, ਤੁਸੀਂ ਜਾਣੀ ਧਰਮ ਦੇ ਨਾਲ ਜੁੜਨਾ ਚਾਹੁੰਦੇ ਹੋ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਭੈਣ ਜੀ ਨੇ ਦੱਸਿਆ ਕਿ ਜੋ ਅਸੀਂ ਜੁੜਨਾ ਚਾਹੁੰਦੇ ਹਾਂ ਧਰਮ ਦੇ ਨਾਲ, ਸਾਨੂੰ ਜੋੜਿਆ ਜਾਵੇ। ਸਾਨੂੰ ਕਿਸੇ ਕੇਸ ਤੋਂ, ਕਿਸੇ ਕੋਰਟ ਕਚਹਿਰੀ ਤੋਂ ਕੋਈ ਦੇਣਾ ਲੈਣਾ ਨਹੀਂ। ਅਸੀਂ ਮਹਾਰਾਜ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਣਗਾਨ ਕਰਨਾ ਚਾਹੁੰਦੇ ਹਾਂ, ਸਾਨੂੰ ਕਰਨ ਦਾ ਮੌਕਾ ਦਿੱਤਾ ਜਾਵੇ ਭਾਈ। ਬਾਕੀ ਇਹ ਦੇਖੋ, ਇਹਦੀ ਬਹੁਤ ਜ਼ਿਆਦਾ ਲੋੜ ਹੈ ਇਸ ਸਮੇਂ ਨੂੰ। ਦੇਖੋ, ਟੁੱਟੀਆਂ ਹੋਈਆਂ ਇੱਟਾਂ ਟੁੱਟੀਆਂ ਪਈਆਂ ਨੇ। ਇਹ ਮੰਦਿਰ ਜੇ ਬਣੇ ਤਾਂ ਇੱਥੇ 100 ਤੋਂ 200 ਘਰ, 200 ਘਰ ਮੌਜੂਦ ਨੇ ਜੋ ਕਿ ਰਵਿਦਾਸ ਗੁਰੂ ਮਹਾਰਾਜ ਜੀ ਦੇ ਨਾਲ ਸੰਬੰਧ ਰੱਖਦੇ।